Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਆਪਣੇ ਘਰਾਂ ਵਿੱਚ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਸਵਾ ਸੱਤ ਦਾ ਟਾਈਮ ਆ, ਵੀਡੀਓ ਮੈਂ ਪਬਲਿਸ਼ ਕਰਤਾ, ਇੱਕ ਦੋ ਮਿੰਟ ਉੱਪਰ ਹੋ ਗਏ, ਯਾਨੀ ਕਿ ਸਤਾਰਾਂ ਮਿੰਟ ਹੋ ਗਏ ਤੇ ਸੋਲਾਂ ਮਿੰਟਾਂ ਤੇ ਮੈਂ ਆਪਣਾ ਵੀਡੀਓ ਪਬਲਿਸ਼ ਕਰਤਾ। ਤੇ ਬੈਠੀ ਸੀ ਜੀ ਕੱਲੀ ਉਹ ਸੀ ਘਰ, ਹਜੇ ਕਲੇਰ ਸਾਹਿਬ ਪਤਾ ਨਹੀਂ ਕੁਛ ਕਰਾਉਂਦੇ ਨੇ, ਗੱਡੀ ਦਾ ਲੈ ਕੇ ਗਏ ਹੋਣੇ। ਤੇ ਸਣੀ ਤੇ ਪਿੰਦਰ ਵੀ ਨਹੀਂ ਹਜੇ ਹੈਗੇ ਘਰੇ, ਉਹ ਵੀ ਸੁਣ ਸਣੀ ਦਾ ਤਾਂ ਜਿੰਮੇ ਹੀ ਹੁੰਦਾ ਜੀ, ਪਤਾ ਹੀ ਹੈ ਤੁਹਾਨੂੰ ਹਨਾ। ਪਿੰਦਰ ਵੀ ਕਿਤੇ ਕੰਮ ਹੀ ਗਿਆ ਹੋਇਆ, ਉਹ ਵੀ ਨਹੀਂ ਹੈਗਾ ਹਜੇ ਘਰੇ। ਤੇ ਚਲੋ ਜੀ, ਮੈਂ ਬੈਠੀ ਸੀ, ਮੈਂ ਕਿਹਾ ਚਲੋ ਬੈਠੀ ਬੈਠੀ ਬਲੌਗ ਹੀ ਸਟਾਰਟ ਕਰ ਲਵਾਂ ਤੇ ਕਰਦੇ ਬਲੌਗ ਨੂੰ ਸਟਾਰਟ। ਦੇ ਹਾਂ ਜੀ, ਬਣਾ ਦਿੰਨੀ ਆ, ਆ ਗਈ। ਹਮ, ਕੈਂਚੀ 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 ਕਿੱਥੇ ਰੱਖਤੀ ਮੈਂ? ਚੱਪਲਾਂ ਲਾਵਾਂ। ਤੇ ਲਓ ਜੀ, ਉੱਧਰ ਆਪਾਂ ਸ਼ਾਮ ਦਾ ਜੋਤ ਵੀ ਜਗਾਤੀ ਹੈ ਹਨਾ, ਜੋਤ ਬੱਤੀ ਕਰਤੀ ਸ਼ਾਮ ਦੀ ਆਪਾਂ ਨੇ। ਠੀਕ ਆ ਜੀ, ਪਤਾ ਨਹੀਂ ਕੀ ਗੱਲ ਤੇ ਲੜ ਗਿਆ। ਠੰਡਾ ਠੰਡਾ ਮੌਸਮ ਹੋ ਰਿਹਾ, ਹੱਥ ਨੇ ਜੇ ਤਾਂ ਚੱਕ ਕੇ ਰੱਖ ਦਿੰਦੇ ਆ, ਅੱਡੇ ਅੱਡੇ ਬੇਰ ਡਿੱਗਦੇ ਨੇ ਮਰੂਦਾਂ ਵਰਗੇ। ਆ ਮਰੋ ਚੱਕੂਗੀ ਤੜਕੇ ਆ ਕੇ, ਸੱਚੀ ਉਹ ਕਿੱਡੇ ਕਿੱਡੇ ਨੇ ਜੀ, ਹੁਣ ਦੇਖੇ ਮਰੂਦਾਂ ਵਰਗੇ ਨੇ, ਜਮਾ ਫਰੈਸ਼ ਨੇ। ਉਧਰ ਵੀ ਡਿੱਗੇ ਪਏ ਨੇ ਆ ਪੱਤੇ, ਹੁਣ ਕਈ ਵਾਰ ਪੱਤੇ ਵੀ ਚਮਕਦੇ ਨੇ, ਇਹਨਾਂ 'ਚ ਵੀ ਬਹੁਤ ਵਿੱਚ ਫਸ ਜਾਂਦੇ ਨੇ। ਹਾਂ ਚੱਲ ਅਮਰੋ ਦੇ ਕੰਮ ਆਉਣਗੇ ਸਵੇਰੇ। ਬਸ ਹੁਣ ਤਾਂ ਥੋੜੇ ਹੀ ਨੇ, ਪੱਕ ਜਾਣਗੇ। ਬਣਾ ਲਈ ਰੋਟੀ। ਲਓ ਜੀ, ਬੇਰ ਆਪਾਂ ਨੂੰ ਮਿਲ ਗਏ। ਤੇ ਦੇਖੋ, ਲਓ ਜੀ, ਮੰਦਿਰ ਦੇ ਵਿੱਚ ਲੱਗਿਆ ਹੋਇਆ ਰੇੜੂਆ ਤੇ ਬੇਰ ਆਪਾਂ ਰੱਖ ਦਿੰਦੇ ਆ, ਸਵੇਰੇ ਅਮਰੋ ਨੂੰ ਦੇ ਦਾਂਗੇ। ਅਮਰੋ ਭੈਣ ਜਿਹੜੀ ਗੋਹਾ ਕੂੜਾ ਡੇਕ ਕੇ ਜਾਂਦੀ ਆ, ਉਹਨੂੰ ਦੇ ਦਾਂਗੇ। ਮੰਦਿਰ 'ਚ ਰੇੜੂ ਲੱਗਿਆ ਹੋਇਆ, ਸ਼ਾਮ ਦੇ ਟਾਈਮ ਲਾ ਦਿੰਦੇ ਨੇ। ਆਪਣੇ ਘਰ ਤੋਂ ਥੋੜੀ ਦੂਰ ਹੈਗਾ ਮੰਦਿਰ, ਮਤਲਬ ਇੰਨੀ ਨੇੜੇ ਵੀ ਨਹੀਂ, ਗਲੀ ਘੁੰਮ ਕੇ ਸਿਰੇ ਤੇ ਜਾਣਾ ਲੱਗਦਾ, ਪਰ ਆਵਾਜ਼ ਆਉਂਦੀ ਹੈਗੀ। ਕੱਪੜੇ ਵੀ ਨਹੀਂ ਲਾਹੇ ਹੈਗੇ ਅੱਜ। ਪਹਿਲਾਂ ਸਾਡੇ ਚਾਚਾ ਜੀ ਦੀ ਬੇਟੀ ਤੇ ਚਾਚੀ ਸਾਡੀ ਮੇਰੀ ਪਤੀਸ ਉਹ ਆ ਗਏ, ਫਿਰ ਹੋਰ ਆ ਗਏ ਸੀ ਆਪਣੇ ਗੈਸਟ। ਤੇਰੀ ਆਰਾਧਨਾ।
सा वरदान दे, प्रेम सबसे करूं ऐसा वरदान दे, को ज्ञान मिले से ਮੇਰੇ ਭੋਲੇਨਾਥ, ਤੂੰ ਹੀ ਤੂੰ। ਮੈਨੂੰ ਬਹੁਤ ਵਧੀਆ ਲੱਗਦੇ ਨੇ ਇਹ। ਲਓ ਜੀ, ਇੱਥੇ ਰੱਖ ਦਿੰਦੇ ਹਾਂ। ਅਰਪਣ ਕਰ ਦੂੰ ਸੇ ਬਾਬਾ ਮੇਰੇ ਭੋਲੇਨਾਥ, ਲੋਕ ਮੈਂ ਤੂੰ ਹੀ ਤੂੰ। ਲਓ ਜੀ, ਅਗਲਾ ਦਿਨ ਹੋ ਗਿਆ, ਕੰਮਕਾਰ ਹੋ ਗਏ ਸਾਰੇ ਖਤਮ। ਤੇ ਚਲੋ ਜੀ, ਅੱਜ ਆਪਾਂ ਹੁਣ ਤੁਹਾਨੂੰ ਦੋ ਰੈਸਪੀਆਂ ਦਿੰਦੇ ਆ ਆਮਲਾ ਦੀਆਂ। ਠੀਕ ਆ ਜੀ। ਆਮਲਾ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਇੱਕ ਅੰਮ੍ਰਿਤ ਫਲ ਆ ਤੇ ਜੋ ਕਿ ਸਾਡੇ ਸਰੀਰ ਲਈ ਇੱਕ ਵਰਦਾਨ ਆ, ਤੇ ਬਾਕੀ ਖਾਣਾ ਚਾਹੀਦਾ ਆਪਾਂ ਨੂੰ ਪੇਟ ਲਈ। ਕੋਈ ਵੀ ਪੇਟ ਦੀ ਪ੍ਰੋਬਲਮ ਆ, ਸਕਿਨ ਪ੍ਰੋਬਲਮ ਆ, ਕੋਈ ਵਾਲਾਂ ਦੀ ਪ੍ਰੋਬਲਮ ਆ, ਹਨਾ, ਤੇ ਉਹਦੇ ਲਈ ਆਪਾਂ ਅੱਜ ਦੋ ਤੁਹਾਨੂੰ ਰੈਸਪੀਆਂ ਦਿੰਨੇ ਆ ਆਮਲਾ ਦੀ। ਇੱਕ ਆਪਾਂ ਸਟੋਰ ਕਰਕੇ ਰੱਖਣਾ ਤੇ ਇੱਕ ਆਪਾਂ ਅੱਜ ਬਣਾਵਾਂਗੇ ਗੁੜ ਵਾਲਾ ਆਮਲਾ ਮੁਰੱਬਾ। ਠੀਕ ਆ ਜੀ। ਚਲੋ ਜੀ, ਕਿਚਨ 'ਚ ਚੱਲਦੇ ਹਾਂ। ਲਓ ਜੀ, ਇੱਕ ਵਾਰ ਤੁਹਾਨੂੰ ਬਾਹਰ ਦਾ ਦਿਖਾ ਦਈਏ। ਮੌਸਮ ਵੀ ਘੈਂਟ ਆ, ਧੁੱਪ ਤੇਜ਼ ਆ। ਕੱਪੜੇ ਸੀਗੇ ਜਿਹੜੇ ਆਪਾਂ ਧੋਤੇ, ਤੇ ਇੱਧਰ ਆਪਾਂ ਇੰਨੇ ਬੇਰ ਨੇ, ਇਹ ਆਪਾਂ ਦੇ ਦੇਵਾਂਗੇ ਕਿਸੇ ਨੂੰ, ਨੀਚੇ ਗਿਰ ਜਾਂਦੇ ਨੇ, ਧੋ ਦਾਂਗੇ, ਦੇ ਦਾਂਗੇ ਕਿਸੇ ਨੂੰ। ਠੀਕ ਹੈ ਜੀ। ਇੱਕ ਕਿਲੋ ਔਲੇ ਨੇਗੇ ਇਹ, ਤੇ ਇੱਕ ਕਿਲੋ ਔਲਿਆਂ ਚੋਂ ਆਪਾਂ ਅੱਧਾ ਕਿਲੋ ਦਾ ਆਪਾਂ ਪਾਵਾਂਗੇ ਉਹ ਮਤਲਬ ਸਟੋਰ ਕਰਕੇ ਰੱਖਾਂਗੇ, ਅੱਧਾ ਕਿਲੋ ਦਾ ਆਪਾਂ ਪਾਵਾਂਗੇ ਮੁਰੱਬਾ। ਠੀਕ ਹੈ ਜੀ। ਤੇ ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਧੋ ਲੈਂਦੇ ਹਾਂ। ਲਓ ਜੀ, ਧੋ ਲਏ ਆਪਾਂ ਚੰਗੀ ਤਰ੍ਹਾਂ ਤੇ ਅੱਧੇ ਅੱਧੇ ਆਪਾਂ ਔਲੇ ਕਰ ਲੈਂਦੇ ਹਾਂ। ਇਹ ਮੁਰੱਬਾ ਆਪਾਂ ਥੋੜਾ ਜਿਹਾ ਵੱਡਿਆਂ ਦਾ ਸਾਈਜ਼ ਦਾ ਬਣਾ ਲੈਂਦੇ ਹਾਂ। ਠੀਕ ਹੈ ਜੀ। ਤੇ ਲਓ ਜੀ, ਅੱਧੇ ਅੱਧੇ ਹੋ ਗਏ ਨੇ ਇਹ। ਇੰਨੇ ਕੁ ਤਾਂ ਆਪਾਂ ਸਟੋਰ ਕਰਕੇ ਰੱਖ ਲਾਂਗੇ, ਇੰਨੇ ਕੁ ਦਾ ਆਪਾਂ ਮੁਰੱਬਾ। ਤੇ ਜਿਹੜੇ ਆਪਾਂ ਸਟੋਰ ਕਰਾਂਗੇ, ਇਹਦਾ ਆਪਾਂ ਪੂਰੇ ਸਾਲ ਭਰ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਇਹਦਾ ਆਪਾਂ ਅਚਾਰ ਵੀ ਬਣਾ ਸਕਦੇ ਹਾਂ, ਮੁਰੱਬਾ ਵੀ ਬਣਾ ਸਕਦੇ ਹਾਂ, ਜੋ ਵੀ ਤੁਸੀਂ ਬਣਾਉਣਾ ਚਾਹੁੰਦੇ ਹੋ, ਚਾਹੇ ਕੈਂਡੀ ਬਣਾਉਣਾ ਚਾਹੁੰਦੇ ਹੋ ਜਾਂ ਉੱਦਾਂ ਤੁਸੀਂ ਖਾਣਾ ਚਾਹੁੰਦੇ ਹੋ ਕੱਚੇ, ਹਨਾ, ਇਹਨੂੰ ਜਿਵੇਂ ਮਰਜ਼ੀ ਤੁਸੀਂ ਵਰਤ ਸਕਦੇ ਹੋ। ਤੇ ਜਿਹੜਾ ਇਹ ਗੁੜ ਵਾਲਾ ਆਪਾਂ ਮੁਰੱਬਾ ਬਣਾਵਾਂਗੇ ਆਂਵਲਾ, ਇਹਨੂੰ ਤੁਸੀਂ ਡੇਲੀ ਇੱਕ ਖਾਓ ਤੇ ਬਹੁਤ ਜ਼ਿਆਦਾ ਇਹ ਆਪਣੇ ਸਰੀਰ ਲਈ, ਹਨਾ, ਸਿਹਤ ਲਈ ਵਰਦਾਨ ਹੈਗਾ। ਠੀਕ ਆ ਜੀ। ਚਲੋ ਜੀ, ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਆਪਾਂ ਜਿਹੜਾ ਸਟੋਰ ਕਰਕੇ ਰੱਖਣੇ ਆ, ਉਹਦੇ ਲਈ ਆਪਾਂ ਦੋ ਗਲਾਸ ਪਾਣੀ ਲੈ ਲਏ ਤੇ ਪਾਣੀ ਨੂੰ ਆਪਾਂ ਗਰਮ ਹੋਣ ਦੇਵਾਂਗੇ। ਲਓ ਜੀ, ਕੋਈ ਵੀ ਕੱਪੜਾ ਲਓ ਤੇ ਜਿਹਦੇ ਨਾਲ ਆਪਾਂ ਮੁਰੱਬਾ ਪਾਉਣਾਗਾ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆਪਾਂ ਪਾਣੀ ਆ ਉਹ ਸੁਕਾ ਲੈਂਦੇ ਆ, ਠੀਕ ਹੈ। ਜਾਂ ਤੁਸੀਂ ਥੋੜ੍ਹੀ ਜਿਹੀ ਦੇਰ ਲਈ ਧੁੱਪੇ ਰੱਖ ਦਿਓ ਜਾਂ ਇਸ ਤਰ੍ਹਾਂ ਕਿਸੇ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਲਓ। ਬਸ ਆਪਾਂ ਇਹਨੂੰ ਐਂ ਧੁੱਪੇ ਰੱਖ ਲੈਂਦੇ ਹਾਂ ਦੋ ਮਿੰਟ। ਥੋੜੀ ਦੇਰ ਆਪਾਂ ਇਹਨੂੰ ਧੁੱਪ ਦੇ ਵਿੱਚ ਸੁਕਾ ਲੈਂਦੇ ਆ। ਇਹਦੇ ਵਿੱਚ ਹੁਣ ਪਾਣੀ ਵਿੱਚ ਆਪਾਂ ਇਹ ਛੋਟੇ ਚਮਚ ਨੇ ਡੇਢ ਕੁ ਚਮਚ ਆਪਾਂ ਨਮਕ ਦਾ ਤੇ ਹਲਦੀ, ਇੱਕ ਚਮਚ ਆਪਾਂ ਹਲਦੀ, ਠੀਕ ਹੈ ਜੀ। ਇਸ ਤਰ੍ਹਾਂ ਜਦੋਂ ਪੂਰਾ ਉਬਲ ਗਿਆ ਪਾਣੀ ਤੇ ਇਹਨੂੰ ਆਪਾਂ ਉਬਾਲ ਕੇ ਪਾਣੀ ਨੂੰ ਫਿਰ ਨੀਚੇ ਲਾ ਕੇ ਆਮਲਾ ਪਾਵਾਂਗੇ ਇਹਦੇ ਵਿੱਚ। ਇਸ ਤਰ੍ਹਾਂ ਪਾਣੀ ਜਿਹੜਾ ਉਬਲਣ ਲੱਗ ਗਿਆ, ਹੁਣ ਇਹਦੇ ਵਿੱਚ ਆਪਾਂ ਇਹਨੂੰ ਗੈਸ ਨੂੰ ਬੰਦ ਕਰਕੇ ਜਿਹੜੇ ਔਲੇ ਨੇ ਉਹ ਪਾ ਦੇਵਾਂਗੇ। ਲਓ ਜੀ, ਇਹਨੂੰ ਆਪਾਂ ਰੱਖ ਦਿੰਨੇ ਆ। ਵੈਸੇ ਤੁਸੀਂ ਇਹਨੂੰ ਚੌਵੀ ਘੰਟੇ ਲਈ ਵੀ ਰੱਖ ਸਕਦੇ ਹੋ, ਆਪਾਂ ਇਹਨੂੰ ਕੁਝ ਕੁ ਘੰਟੇ ਲਈ ਇੱਥੇ ਰੱਖ ਦਿਆਂਗੇ। ਤੇ ਨਾਲ ਹੀ ਆਪਾਂ ਹੁਣ ਔਲਿਆਂ ਦੇ ਮੁਰੱਬੇ ਦੀ ਤਿਆਰੀ ਕਰਦੇ ਹਾਂ। ਇਹਦੇ ਲਈ ਆਪਾਂ ਪਾਣੀ ਰੱਖਤਾ ਕੁੱਕਰ 'ਚ, ਠੀਕ ਹੈ ਜੀ, ਗਰਮ ਹੋਣ ਲਈ। ਆਹ ਵਾਲੇ ਕੁੱਕਰ 'ਚ ਆਪਾਂ ਗਰਮ ਹੋਣ ਲਈ ਪਾਣੀ ਰੱਖ ਦਿੱਤਾ। ਲਓ ਜੀ, ਇਹ ਪਾਣੀ ਵੀ ਉਬਲਣਾ ਸ਼ੁਰੂ ਹੋ ਗਿਆ ਤੇ ਇੱਧਰ ਜਿਹੜੇ ਇਹ ਔਲੇ ਸੀਗੇ ਇਹਨਾਂ ਦਾ ਪਾਣੀ ਵੀ ਬਿਲਕੁਲ ਸੁੱਕ ਚੁੱਕਿਆ, ਬਿਲਕੁਲ ਵੀ ਇਹਨਾਂ ਵਿੱਚ ਪਾਣੀ ਕੋਈ ਵੀ ਕਿਸੇ ਤਰ੍ਹਾਂ ਦੀ ਨਮੀ ਨਹੀਂ ਹੈਗੀ। ਤੇ ਜੇ ਕੋਲ ਤੁਹਾਡੇ ਕੋਲ ਸਬਜ਼ੀ ਚੀਰਨ ਵਾਲੀ ਇੱਕ ਝਾਰਨੀ ਹੁੰਦੀ ਹੈ ਉਹ ਹੈਗੀ ਤਾਂ ਤੁਸੀਂ ਉਹ ਰੱਖ ਲਓ। ਮੇਰੇ ਕੋਲ ਇਸ ਟਾਈਮ ਹੈ ਤਾਂ ਹੈ, ਪਰ ਮੈਨੂੰ ਐ ਨਹੀਂ ਪਤਾ ਵੀ ਕਿੱਥੇ ਆ। ਤੇ ਆਪਾਂ ਇਹਦੇ ਨਾਲ ਕੰਮ ਚਲਾ ਲੈਂਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਔਲੇ ਜਿਹੜੇ ਰੱਖ ਦਿੰਨੇ ਆ, ਨੇੜੇ ਦਿਖਾਉਂਦੇ ਹਾਂ ਤੁਹਾਨੂੰ ਥੋੜਾ ਜਿਹਾ ਇਸ ਤਰ੍ਹਾਂ। ਤੇ ਆਪਾਂ ਇਹਨੂੰ ਸਟੀਮ ਕਰਾਂਗੇ ਦਸ ਕੁ ਮਿੰਟ ਲਈ। ਤੁਸੀਂ ਜੇ ਤੁਹਾਡੇ ਕੋਲ ਦੂਜੀ ਝਾਰਨੀ ਆ ਉਹ ਸਾਈਡਾਂ ਤੋਂ ਬੰਦ ਹੋ ਤਾਂ ਤੁਸੀਂ ਸਿਰਫ ਪੰਜ ਮਿੰਟ ਹੀ ਸਟੀਮ ਦੇਣੀ ਹੈ, ਜ਼ਿਆਦਾ ਨਹੀਂ ਦੇਣੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਢੱਕ ਦਿੰਦੇ ਹਾਂ। ਲਓ ਜੀ, ਮੈਂ ਦਿਖਾਉਂਦੀ ਤੁਹਾਨੂੰ ਸਟੀਮ ਹੋਣੇ ਜਿਹੜੇ ਸ਼ੁਰੂ ਹੋ ਗਿਆ, ਦੇਖੋ ਇਸ ਤਰ੍ਹਾਂ। ਤੇ ਆਪਾਂ ਇਹਨੂੰ ਬਸ ਪੰਜ ਮਿੰਟ ਹੋਰ ਜਿਹੜਾ ਸਟੀਮ ਦੇਵਾਂਗੇ, ਉਸ ਤੋਂ ਬਾਅਦ ਆਪਾਂ ਨੀਚੇ ਉਤਾਰ ਲਵਾਂਗੇ। ਲਓ ਜੀ, ਸਟੀਮ ਹੋ ਚੁੱਕੇ ਨੇ, ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਲਓ ਜੀ, ਹੁਣ ਆਪਾਂ ਕੜਾਹੀ ਰੱਖ ਲਈ ਤੇ ਇਹਦੇ ਵਿੱਚ ਆਪਾਂ ਗੁੜ ਪਾਉਣੇ, ਜਿੰਨੇ ਮਤਲਬ ਔਲੇ ਨੇ ਉਨੇ ਹੀ ਪਾਏ ਆਪਾਂ ਗੁੜ। ਅੱਧਾ ਕਿਲੋ ਔਲੇ ਸੀ, ਅੱਧਾ ਕਿਲੋ ਹੀ ਆਪਾਂ ਗੁੜ ਪਾ ਲਿਆ।
ਜੀ। ਅੱਧਾ ਕੁ ਗਲਾਸ ਆਪਾਂ ਪਾਣੀ ਦਾ ਪਾਵਾਂਗੇ, ਅੱਧੇ ਤੋਂ ਵੀ ਘੱਟ ਹੀ ਆ। ਤੇ ਇਹਨੂੰ ਆਪਾਂ ਮੈਲਟ ਕਰ ਲਾਂਗੇ। ਇਹਨੂੰ ਕੋਈ ਚਾਸ਼ਨੀ ਨਹੀਂ ਬਣਾਉਣੀ ਆਪਾਂ ਇਹਦੀ, ਬਸ ਹੁਣ ਗੁੜ ਜਿਹੜਾ ਮੈਲਟ ਹੋ ਕੇ ਉਬਾਲ ਆ ਜਾਵੇ। ਇੱਧਰ ਜਿਹੜੇ ਆਮਲੇ ਨੇ ਥੋੜੇ ਜਿਹੇ ਤਾਂ ਇਹ ਗਲ ਚੁੱਕੇ ਨੇ, ਪੱਕ ਚੁੱਕੇ ਨੇ, ਤੇ ਆਪਾਂ ਇਹਨਾਂ ਦੇ ਵਿੱਚ ਇਸ ਤਰ੍ਹਾਂ ਛੇਦ ਕਰ ਲਵਾਂਗੇ ਇਸ ਤਰ੍ਹਾਂ। ਇਹ ਜ਼ਰੂਰੀ ਨੇ ਕਿਉਂਕਿ ਫਿਰ ਜਿਹੜੇ ਇਹਨਾਂ ਦਾ ਜੂਸ ਆ ਤੇ ਗੁੜ ਆਪਸ ਵਿੱਚ ਮਿਕਸ ਨਹੀਂ ਹੋਣੇ, ਇਹ ਕਰਨਾ ਜ਼ਰੂਰੀ ਹੈ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਾਰਿਆਂ ਦੇ ਵਿੱਚ ਛੇਦ ਜਿਹੜੇ ਕਰ ਲੈਂਦੇ ਆ ਸਾਰੇ ਆਮਲਾ ਦੇ ਵਿੱਚ। ਇਹ ਜ਼ਰੂਰੀ ਹੈ ਜੀ ਇਹ ਵਾਲਾ ਸਟੈਪ, ਤਾਂ ਹੀ ਇਹਨਾਂ ਵਿੱਚੋਂ ਜੂਸ ਨਿਕਲੂਗਾ। ਠੀਕ ਆ ਜੀ। ਲਓ ਜੀ, ਸਾਰੇ ਆਮਲਿਆਂ ਤੇ ਆਪਾਂ ਜਿਹੜੇ ਔਲਿਆਂ ਤੇ ਇਸ ਤਰ੍ਹਾਂ ਛੇਦ ਕਰ ਲਿਆ ਤੇ ਆਪਾਂ ਹੁਣ ਇੱਧਰ ਦੇ ਚੈੱਕ ਕਰਦੇ ਹਾਂ ਚਾਸ਼ਨੀ ਕੋਈ ਇਸ ਤਰ੍ਹਾਂ ਹੋ ਗਿਆ ਇਹ। ਤੇ ਗੈਸ ਦਾ ਫਲੇਮ ਆ ਜਿਹੜਾ ਲੋ ਹੈਗਾ। ਠੀਕ ਆ ਜੀ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਮਲਾ ਨੇ ਉਹ ਪਾ ਦਿੰਦੇ ਹਾਂ। ਪੰਜ ਮਿੰਟ ਆਪਾਂ ਇਹਨਾਂ ਨੂੰ ਵਿੱਚ ਹੀ ਪਕਾਵਾਂਗੇ, ਚੰਗੀ ਤਰ੍ਹਾਂ ਬਣ ਜਾਣਗੇ। ਲਓ ਜੀ, ਗੈਸ ਆਪਾਂ ਬੰਦ ਕਰ ਦਿੰਨੇ ਹਾਂ। ਹੁਣ ਇਹ ਜਦੋਂ ਠੰਡਾ ਹੋ ਗਿਆ ਫਿਰ ਆਪਾਂ ਇਹਦੇ ਵਿੱਚੋਂ ਕੱਢ ਲਵਾਂਗੇ। ਠੀਕ ਹੈ ਜੀ। ਤੇ ਥੋੜੇ ਜਿਹੇ ਹੋਰ ਪੱਕ ਜਾਣਗੇ। ਲਓ ਜੀ, ਹੁਣ ਆਪਾਂ ਜਿਹੜੇ ਆਂਵਲੇ ਦਾ ਮੁਰੱਬਾ ਪਾਇਆ ਉਹਨੂੰ ਚੈੱਕ ਕਰਦੇ ਹਾਂ। ਠੰਡਾ ਬਿਲਕੁਲ ਹੋ ਚੁੱਕਿਆ, ਸਵੇਰ ਤੋਂ ਸ਼ਾਮ ਦਾ ਟਾਈਮ ਹੋ ਗਿਆ ਤੇ ਬਿਲਕੁਲ ਜਿਹੜੇ ਮੁਰੱਬਾ ਮੈਂ ਤੁਹਾਨੂੰ ਦਿਖਾਉਣੀ ਹੈ ਬਣ ਕੇ ਤਿਆਰ ਆ, ਤੁਸੀਂ ਇਹਨੂੰ ਖਾ ਸਕਦੇ ਹੋ ਹੁਣ ਵੀ। ਹਾਂ ਦੇਖੋ, ਵਧੀਆ ਬਣ ਗਿਆ। ਥੋੜਾ ਹੀ ਪਾਇਆ ਸੀ ਆਪਾਂ ਕਿਉਂਕਿ ਆਪਣੇ ਕੋਲੇ ਆਮਲਾ ਥੋੜਾ ਹੀ ਸੀਗਾ, ਤੇ ਕੁਛ ਆਪਾਂ ਮੁਰੱਬਾ ਪਾ ਲਿਆ, ਕੁਛ ਆਪਾਂ ਉਦਾਂ ਹੀ ਖਾ ਲਵਾਂਗੇ, ਕੱਚੇ ਹੀ ਖਾ ਲਵਾਂਗੇ, ਜਾਂ ਆਪਾਂ ਪਾਣੀ ਕਰਦੇ ਨੇ ਹੁਣ ਇੱਕ ਵਾਟਰ ਬਣਾਉਂਦੇ ਨੇ ਉਹ ਬਣਾ ਲਵਾਂਗੇ। ਤੇ ਲਓ ਜੀ, ਆਪਾਂ ਇਹਨੂੰ ਪਾ ਲੈਂਦੇ ਹਾਂ ਕੰਟੇਨਰ ਦੇ ਵਿੱਚ। ਬਿਲਕੁਲ ਜਦੋਂ ਠੰਡਾ ਹੋ ਗਿਆ ਉਦੋਂ ਤੁਸੀਂ ਇਹਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਲਓ। ਇੱਕ ਆਂਵਲਾ ਸਵੇਰੇ ਖਾਓ, ਦਿਨ ਦੇ ਵਿੱਚ ਖਾਓ, ਜਦੋਂ ਵੀ ਟਾਈਮ ਮਿਲਦਾ ਖਾਓ, ਬਹੁਤ ਵਧੀਆ ਚੀਜ਼ ਹੈ ਇਹ। ਠੀਕ ਹੈ, ਵਰਦਾਨ ਕਹਿ ਲਓ, ਕੁਛ ਵੀ ਕਹਿ ਲਓ, ਪਤਾ ਹੀ ਹੈ ਜੀ ਸਾਰਿਆਂ ਨੂੰ ਔਲੇ ਦੇ ਗੁਣਾਂ ਬਾਰੇ, ਦੱਸਣ ਦੀ ਲੋੜ ਨਹੀਂ ਜੀ, ਹਨਾ। ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਔਲੇ ਬਾਰੇ ਤਾਂ ਵੀ ਕੀ ਇਹਦੇ ਗੁਣ ਨੇ। ਤੇ ਲਓ ਜੀ, ਜਿਹੜਾ ਪਿੱਛੇ ਆਹ ਵਾਲਾ ਪਾਣੀ ਬਚ ਗਿਆ, ਗੁੜ ਵਾਲੀ ਜਿਹੜੀ ਚਾਸਨੀ ਜਾਣੀ ਪਾਣੀ ਕਹਿ ਲਓ ਤੁਸੀਂ, ਕੁਛ ਵੀ ਬਚ ਗਿਆ, ਤੇ ਥੋੜਾ ਜਿਹਾ ਤਾਂ ਆਪਾਂ ਇਹਦੇ ਵਿੱਚ ਪਾ ਲਵਾਂਗੇ ਇਸ ਤਰ੍ਹਾਂ। ਤੇ ਬਾਕੀ ਜਿਹੜਾ ਬਚ ਗਿਆ ਤੁਸੀਂ ਇਹਨੂੰ ਆਟੇ 'ਚ ਗੁੰਨ ਲਓ, ਇਹਦੇ ਪਰੌਂਠੇ ਬਣਾ ਲਓ, ਮਿੱਠੀਆਂ ਰੋਟੀਆਂ ਕਹਿ ਲਓ, ਪਰੌਂਠੇ ਬਣਾ ਲਓ, ਹਨਾ, ਬਹੁਤ ਟੇਸਟੀ ਬਣਨਗੇ। ਆਪਾਂ ਵੀ ਟਰਾਈ ਕਰਾਂਗੇ। ਚਲੋ ਅੱਛਾ, ਦੇਖੋ ਆਂਵਲੇ ਦਾ ਮੁਰੱਬਾ ਬਣ ਕੇ ਤਿਆਰ ਆ। ਦੇਖੋ ਲਓ ਜੀ, ਹੁਣ ਆਪਾਂ ਇਹ ਵਾਲੇ ਨੂੰ ਵੀ, ਜਿਹੜਾ ਇਹ ਵਾਲਾ ਆਪਾਂ ਆਮਲਾ ਸਟੋਰ ਕਰਕੇ ਰੱਖਣਾ, ਇਹਨੂੰ ਤੁਸੀਂ ਚੌਵੀ ਘੰਟਿਆਂ ਬਾਅਦ ਉਹ ਚ ਪਾਓ। ਤੇ ਇੱਕ ਗੱਲ ਹੋਰ, ਜਿਹੜੇ ਇਹ ਆਮਲਾ ਆਪਾਂ ਹਨਾ ਐਵੇਂ ਕੀਤੇ ਨੇ, ਇਹ ਕੁਛ ਕੁ ਹੁਣ ਇਹਦੇ ਵਿੱਚ ਵੀ ਕੁੱਕ ਹੋ ਗਏ ਨੇਗੇ, ਮਤਲਬ ਕਿ ਗਲ ਗਏ ਨੇ। ਆ ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਵੀ ਮੈਂ ਚੀਰਾ ਲਾਇਆ। ਤੁਸੀਂ ਇਸ ਤਰ੍ਹਾਂ ਲੰਮੇ ਲੰਮੇ ਇਹਨਾਂ ਤੇ ਕੱਟ ਲਾਓ। ਵੀਡੀਓ ਮੈਂ ਪਤਾ ਨਹੀਂ ਕਿਵੇਂ ਸਕਿੱਪ ਹੋ ਗਈ ਵੀਡੀਓ। ਆ ਦੇਖੋ, ਤੁਹਾਨੂੰ ਦੇਖਦੇ ਹੋਣਗੇ ਇਸ ਤਰ੍ਹਾਂ। ਇਹ ਦੇਖੋ, ਮੈਂ ਨੇੜੇ ਦਿਖਾ ਰਹੀ ਹਾਂ ਤੁਹਾਨੂੰ। ਆ ਦੇਖੋ, ਆ ਸੀਗਾ, ਆ ਦੇਖੋ, ਹੁਣ ਦੇਖਦੇ ਨੇ ਨਾ, ਇਸ ਤਰ੍ਹਾਂ ਲੰਮੇ ਲੰਮੇ ਕੱਟ ਲਾਇਓ ਤੁਸੀਂ। ਲਓ ਜੀ, ਇਹਨੂੰ ਵੀ ਆਪਾਂ ਕਰ ਦਿੰਦੇ ਹਾਂ ਸਟੋਰ ਕਰਕੇ। ਇਹਨੂੰ ਤੁਸੀਂ ਫਰਿੱਜ ਵਿੱਚ ਰੱਖਣਾ, ਠੀਕ ਹੈ ਜੀ। ਇਹਨੂੰ ਤੁਸੀਂ ਬਾਹਰ ਰੱਖ ਸਕਦੇ, ਇਹਨੂੰ ਤੁਸੀਂ ਫਰਿੱਜ 'ਚ ਰੱਖਿਓ। ਵਿੱਚ ਹੀ ਆਪਾਂ ਇਹਦਾ ਪਾਣੀ ਪਾਉਣਾ, ਠੀਕ ਹੈ ਜੀ, ਹਲਦੀ ਨਮਕ ਵਾਲਾ। ਵਿੱਚ ਹੀ ਆਪਾਂ ਪਾਣੀ ਪਾ ਦਿੰਦੇ ਹਾਂ। ਲਓ ਜੀ, ਇਸ ਤਰ੍ਹਾਂ ਆਪਾਂ ਇਹਨੂੰ ਸਟੋਰ ਕਰਕੇ ਰੱਖ ਦੇਵਾਂਗੇ ਤੇ ਆਪਾਂ ਖਾਣ ਲਈ ਆਪਣੇ ਤਿਆਰ ਮੁਰੱਬਾ। ਠੀਕ ਹੈ ਜੀ। ਜੇਕਰ ਰੈਸਪੀ ਵਧੀਆ ਲੱਗੀ ਤੁਹਾਨੂੰ, ਆਮਲਾ ਦੀ ਦੋ ਰੈਸਪੀਆਂ ਦਿੱਤੀਆਂ ਨੇ ਤੁਹਾਨੂੰ ਸਟੋਰ ਕਰਨ ਲਈ ਤੇ ਖਾਣ ਲਈ ਮੁਰੱਬਾ ਹਨਾ ਗੁੜ ਵਾਲਾ, ਤਾਂ ਜਰੂਰ ਕਮੈਂਟ ਕਰਕੇ ਦੱਸਿਓ ਵੀ ਕਿਸ ਤਰ੍ਹਾਂ ਲੱਗੀ ਇਹ ਰੈਸਪੀ। ਸੋਹਣੇ ਸੋਹਣੇ ਕਮੈਂਟ ਕਰਿਓ, WhatsApp group ਤੇ ਆਪਣੇ ਮੇਰੀ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਠੀਕ ਹੈ ਜੀ। ਤੇ ਮਿਲਦੇ ਹਾਂ ਕੱਲ ਨੂੰ ਆਪਾਂ ਤੁਹਾਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.